ਪੁਰਾਣੇ ਟਾਈਮ ਦੀ ਗੱਲ, ਕਾਰ ਮਰੂਤੀ ਇੰਨੀ ਮਸ਼ਹੂਰ ਹੁੰਦੀ ਸੀ ਕਿ ਬੇਬੇ ਵਰਗਿਆਂ ਨੂੰ ਜਦੋਂ ਵੀ ਕੋਈ ਪਿੰਡ ਦੇ ਵਿੱਚ ਕਾਰ ਆਉਂਦੀ ਤਾਂ ਉਹਨੂੰ ਐਂ ਲੱਗਦਾ ਸੀ ਵੀ ਮਰੂਤੀ ਆਈ ਹੈ। ਬੇਬੇ ਵਰਗੀਆਂ ਮਾੜੀ ਮੋਟੀ ਲੜਾਈ ਹੋਈ, ਮਾੜਾ ਮੋਟਾ ਝਗੜਾ ਹੋਇਆ, ਚੱਕਿਆ ਝੋਲਾ, ਪੰਜ ਵਾਲੀ ਬੱਸ ਨੂੰ ਚੱਲੀ ਹੈ। ਉੱਥੇ ਰਾਹ 'ਚ ਕੋਈ ਨਾ ਕੋਈ ਸਹੇਲੀ ਮਿਲ ਜਾਂਦੀ ਸੀ, ਗੱਲਾਂ ਲੱਗ ਜਾਂਦੀਆਂ ਸੀ, ਭੁੱਲ ਜਾਂਦੀ ਸੀ ਵੀ ਮੇਰੀ ਲੜਾਈ ਹੋਈ ਸੀ, ਫਿਰ ਘਰੇ ਮੁੜ ਆਉਂਦੀ ਸੀ, ਪਤਾ ਹੀ ਨਹੀਂ ਲੱਗਦਾ ਸੀ। ਤੇ ਅੱਜ ਕੱਲ੍ਹ ਵਾਲੀਆਂ ਅਠਾਨਵੇਂ ਅੱਠ ਸੌ ਇਕਿਆਸੀ ਅਠਤਾਲੀ ਜ਼ੀਰੋ ਜ਼ੀਰੋ ਛੇ, ਹੈਲੋ ਵੀਰੇ ਤੰਗ ਕਰਦੇ ਆ, ਤੇ ਵੀਰਾ ਵੀ ਬੰਬੂ ਕਾਟ ਲਈ ਤਿਆਰ ਖੜਾ ਹੁੰਦਾ, ਲੈ ਸਾਡੀ ਕੁੜੀ ਨੂੰ ਕਿਹੜਾ ਬੋਲੂ, ਆਪ ਕਿਸੇ ਦੀ ਨੂੰ ਰੋਜ਼ ਕੁੱਟਦਾ ਹੋਵੇ, ਸਾਡੀ ਨੂੰ ਨਾ ਬੋਲੇ, ਫੇਰ ਮਿਰਚਾਂ ਲੱਗਣੀਆਂ। ਸੋ ਇਹਨਾਂ ਗੱਲਾਂ ਚੋਂ ਨਿਕਲੀਏ, ਖਿਆਲ ਰੱਖੀਏ ਕਿ ਜਿਹੜੀ ਸਾਡੇ ਘਰੇ ਆਈ ਆ ਉਹ ਵੀ ਕਿਸੇ ਦੀ ਜਾਈ ਹੈ। ਜੋ ਸਾਨੂੰ ਫੀਲ ਹੁੰਦਾ, ਜਿਹੜੀ ਸਾਡੀ ਕਿਤੇ ਗਈ ਹੈ, ਗੱਲ ਇੰਨੀ ਹੈ, ਛੋਟੀ ਮੋਟੀ ਗੱਲ ਹੁੰਦੀ ਹੈ ਦੁਨੀਆਂਦਾਰੀ ਦੇ ਵਿੱਚ, ਇਗਨੋਰ ਕਰਿਆ ਕਰੋ। ਕੋਈ ਕਹਿ ਗਿਆ, ਕਰ ਗਿਆ, ਬੋਲ ਗਿਆ, ਚੱਲ ਕੋਈ ਨਹੀਂ ਯਾਰ। ਤੇ ਜਦੋਂ ਕਹਿੰਦਾ ਵੀ ਲੈ ਮੈਂ ਨਹੀਂ, ਮੈਂ ਕਿੱਦਾਂ ਕੀਤਾ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਸੁਮੱਤ ਬਖਸ਼ੇ, ਇਹਨਾਂ ਰੌਲੇ ਰੱਪਿਆਂ ਚੋਂ ਨਿਕਲ ਕੇ ਇੱਕ ਵਧੀਆ ਦੁਨੀਆ, ਵਧੀਆ ਸਮਾਜ, ਘਰ ਦਾ ਸੰਸਾਰ, ਘਰ ਦਾ ਮਾਹੌਲ ਠੀਕ ਆ ਤਾਂ ਸਾਰਾ ਕੁਝ ਠੀਕ ਆ। ਬੱਚਿਆਂ ਨੂੰ ਸਿੱਖਿਆ ਦਿਆ ਕਰੋ। ਸੋ ਅਗਲਾ ਗੀਤ ਕਾਰ ਮਰੂਤੀ ਰੀਸ ਕਰੂਗੀ ਫੋਰ ਟਰੈਕਟਰ ਤੇ। ਮੈਂ ਮੁੜਕਾ ਆਉਂਦਾ, ਖੋਲਾਂ ਖੋਲ ਨਹੀਂ ਸਕਦਾ, ਥੱਲੇ ਕੁਝ ਪਾਇਆ ਹੋਇਆ ਮੇਰੇ ਜੈਕਟ। ਇਹ ਜਿੰਮ ਦੇ ਸਿਆਪੇ ਆ, ਐਕਸਰਸਾਈਜ਼ ਆ। ਜਿਹੜੇ ਜਿੰਮ ਵਾਲੇ ਵੀ ਧਿਆਨ ਰੱਖਿਆ ਕਰੋ, ਜਿਹੜੇ ਕਹਿੰਦੇ ਨੇ ਆਪਾਂ ਡੋਲੇ ਡੂਲੇ ਛੇਤੀ ਬਣਾ ਦਿਆਂਗੇ, ਇਦਾਂ ਦਾ ਕਰਾਂਗੇ। ਮੈਂ ਵੀ ਉਹ ਖਾਣ ਲੱਗਿਆ ਸੀ ਵੀ ਲੈ ਵੀ ਮਸਲ ਮੁਸਲ ਬਣਾ ਕੇ ਸਲਮਾਨ ਖਾਨ ਕੋਈ ਸ਼ਰਟ ਦਿਖਾਊਂਗਾ, ਲਾਊਂਗਾ। ਆ ਜਿਹੜੀ ਚੀਜ਼ ਇੱਥੋਂ ਵਾਲੀ ਸੀ ਮੇਰੀ ਵੱਧ ਗਈ, ਇੱਥੋਂ ਹੁਣ ਨਿਕਲੀ ਹੋਈ ਆ, ਉਹਦੇ ਕਰਕੇ ਥੱਲੇ ਜੈਕਟ ਜੀ ਪਾਈ ਹੋਈ ਆ, ਉਹਨੂੰ ਐਂ ਰੱਖਦੀ ਆ ਫਿੱਟ ਕਰਕੇ, ਠੀਕ ਹੈ। ਇਹ ਲੱਗੂਗਾ ਹਜੇ ਮਹੀਨਾ ਕੁ ਸ਼ੁਰੂ ਹੋਣ ਤੇ। ਮੈਂ ਬੜੇ ਚਿਰ ਦਾ ਤੁਹਾਡਾ ਨਾਮ ਜਾਣਨ ਦੀ ਕੋਸ਼ਿਸ਼ ਕਰਦਾ ਸੀ। ਸਭ ਤੋਂ ਪਹਿਲਾਂ ਆਪਾਂ ਮਿਲੇ ਸੀ ਨਾ ਬਾਪੂ ਕੋਲੇ, ਹਾਂ ਜੱਸੋਵਾਲ ਕੋਲੇ, ਜਦੋਂ ਤੁਸੀਂ ਆ ਕੇ ਲਾਂਭਾ ਦਿੰਦੇ ਸੀ ਲੈ ਕੇ ਬਾਪੂ ਸਾਡੇ ਆਇਆ ਨਹੀਂ, ਤੇ ਉਹ ਕਹਿੰਦਾ ਤੁਸੀਂ ਮਿਹਨਤ ਹੀ ਕਰਨੀ ਆ, ਦੁਬਾਰੇ ਸੱਦ ਲਓ, ਠੀਕ ਹੈ। ਕਹਿੰਦਾ ਬਾਪੂ ਦੀਆਂ ਗੱਲਾਂ ਯਾਰ ਕਿਆ ਬਾਤ ਆ। ਜਗਦੇਵ ਸਿੰਘ ਜੀ ਜੱਸੋਵਾਲ। ਸੋ ਭਾਮ ਪਿੰਡ ਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਬਾਪੂ ਕਰਕੇ। ਸੋ ਇੱਕ ਦੱਬ ਕੇ ਤਾੜੀ ਆਪਦੇ ਨਾਂ ਦੀ, ਰੱਬ ਰਾਜੀ ਰੱਖੇ। ਮੇਰੇ ਵੱਲੋਂ ਲਾਸਟ ਹਾਜ਼ਰੀ ਹੈ ਇਹ, ਉਸ ਤੋਂ ਬਾਅਦ ਅਗਲੇ ਗੀਤ ਤੁਸੀਂ ਸੁਣੋਗੇ ਪੰਮੇ ਬਾਈ ਤੋਂ। ਆ ਜਾਵੇ।
ਪੇਕਿਆਂ ਦੀ ਲੰਮੀ ਵਾਟ ਤੇ ਇੱਕ ਸਰਕਾਰੀ ਬੱਸਾਂ ਵੇ, ਕਿੰਨੀ ਮੁਸ਼ਕਲ ਹੁੰਦੀ ਕੀ ਕੀ ਤੈਨੂੰ ਦੱਸਾਂ ਵੇ। ਪੇਕਿਆਂ ਦੀ ਲੰਮੀ ਵਾਟ ਤੇ ਇੱਕ ਸਰਕਾਰੀ ਬੱਸਾਂ ਵੇ, ਕਿੰਨੀ ਮੁਸ਼ਕਲ ਹੁੰਦੀ ਕੀ ਕੀ ਤੈਨੂੰ ਦੱਸਾਂ ਵੇ, ਮੰਗਣ ਲੱਗੀ ਮਾਈਆ ਜਮ ਮੰਗ ਕਸੁੱਤੀ ਵੇ। ਬੱਸਾਂ ਵਿੱਚ ਸਿਰ ਚਕਰਾਉਂਦਾ, ਬੱਸਾਂ ਵਿੱਚ ਸਿਰ ਚਕਰਾਉਂਦਾ, ਲੈ ਦੇ ਕਾਰ ਮਰੂਤੀ ਵੇ। ਬੱਸਾਂ ਵਿੱਚ ਸਿਰ ਚਕਰਾਉਂਦਾ, ਲੈ ਦੇ ਕਾਰ ਮਰੂਤੀ ਵੇ।
ਉਹ ਬੈਠ ਟਰੈਕਟਰ ਨਹੀਂ, ਬੈਠ ਟਰੈਕਟਰ, ਉਹ ਬੈਠ ਟਰੈਕਟਰ ਉੱਤੇ ਜੱਟ ਸਰਦਾਰ ਕਹਾਉਂਦਾ ਨੀ, ਗੀਤ ਪੰਜਾਬੀ ਗਾ ਕੇ ਲੰਮੀਆਂ ਹੇਕਾਂ ਲਾਉਂਦਾ ਨੀ। ਉਹ ਬੈਠ ਟਰੈਕਟਰ ਉੱਤੇ ਜੱਟ ਸਰਦਾਰ ਕਹਾਉਂਦਾ ਨੀ, ਗੀਤ ਪੰਜਾਬੀ ਗਾ ਕੇ ਲੰਬੀਆਂ ਹੇਕਾਂ ਲਾਉਂਦਾ ਨੀ। ਦੂਰ ਦੂਰ ਤੱਕ ਚਰਚਾ, ਦੂਰ ਦੂਰ ਤੱਕ ਚਰਚਾ ਸਾਡੇ ਨੇਕ ਕਰੈਕਟਰ ਦੀ। ਨੀ ਬੱਲੀਏ ਕਾਰ ਮਰੂਤੀ, ਉਹ ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ, ਉਹ ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ। ਨਾ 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 ਨਾ
ਖਿੱਚ ਗੱਡੀ ਤੇ ਬੈਠ ਜਦੋਂ ਮੈਂ ਪੇਕੇ ਜਾਊਂਗੀ, ਸਾਲੀਆਂ ਦੇ ਵਿੱਚ ਤੇਰੀ ਪੂਰੀ ਠੁੱਕ ਬਣਾਉਂਗੀ, ਮੈਂ ਤੇਰੀ ਠੁੱਕ ਬਣਾਉਂਗੀ। ਨਹੀਂ ਸੂਟ ਰੇਸ਼ਮੀ ਲੈਣਾ, ਸੂਟ ਰੇਸ਼ਮੀ ਨਹੀਂ ਲੈਣਾ, ਮੈਂ ਪਾ ਲੂੰ ਸੂਤੀ ਵੇ। ਬੱਸਾਂ ਵਿੱਚ ਸਿਰ ਚਕਰਾਂਦਾ, ਬੱਸਾਂ ਵਿੱਚ ਸਿਰ ਚਕਰਾਂਦਾ, ਲੈ ਦੇ ਕਾਰ ਮਰੂਤੀ ਵੇ।
ਉਹ ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ।